ਮੇਰਾ ਦਿਮਾਗ ਹਿੱਲ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਤਰੱਕੀਆਂ ਬਰਕਤਾਂ ਬਖਸ਼ਣ ਜੀ। ਅੱਜ ਵੀ ਅਸੀਂ ਨਵੀਂ ਰੈਸਿਪੀ ਟਰਾਈ ਕਰਨ ਜਾ ਰਹੇ ਹਾਂ।
ਉਹ ਹੈਗੀ ਏ ਪੀਜ਼ਾ ਸੈਂਡਵਿਚ।
ਖੱਬ ਖੁੱਬ ਕੇ ਸਾਰੇ ਬੈਠੇ ਨੇ ਤੇ ਰਹਿਮ ਵਾਸਤੇ ਮੈਂ ਇੱਕ ਰੈਸਿਪੀ ਪਹਿਲੇ ਤਿਆਰ ਰੱਖੀ ਹੈ, ਬ੍ਰੈਡ ਸੈਂਡਵਿਚ। ਰਹਿਮ ਬ੍ਰੈਡ ਪੀਜ਼ਾ ਪੀਜ਼ਾ ਮੰਗ ਰਹੀ ਸੀ ਸਵੇਰ ਦੀ, ਤੇ ਉਹਨੂੰ ਮੈਂ ਬਣਾਤਾ ਹੈ ਬਈ ਬ੍ਰੈਡ ਸੈਂਡਵਿਚ। ਤੇ ਤੁਸੀਂ ਦੱਸ ਦੇਣਾ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਬ੍ਰੈਡ ਸੈਂਡਵਿਚ। ਤੇ ਰਹਿਮ ਹੁਣ ਨਖਰੇ ਬੜੇ ਕਰਦੀ ਪਈ, ਖਾਣਾ ਹੈ ਕਿ ਨਹੀਂ ਖਾਣਾ? ਤੇ ਫਿਰ ਤੁਸੀਂ ਖਾਓ ਨਾ ਯਾਰ।
ਇੱਕ ਖਾ ਲੈਣਾ।
ਆ ਹੁਣੇ ਮੈਂ ਤੇਰੇ ਪਾਪਾ ਨੂੰ ਕਿਹਾ ਨਾ ਖਾ ਲਓ, ਤੇਰੇ ਡੈਡੀ ਨੇ ਦੋਨੋਂ ਖਾ ਲੈਣੇ ਆ।
ਨਹੀਂ ਡੈਡੀ, ਇੱਕ ਇੱਕ ਪੀਸ ਖਾਣਾ, ਇੱਕ ਪੀਸ, ਇੱਕ ਪੀਸ ਖਾਣਾ।
ਮੈਂ ਬਣਾਉਣ ਵਾਲੀ, ਤੇਰੇ ਡੈਡੀ ਖਾਣ ਵਾਲੇ। ਮੈਂ ਬਣਾਵਾਂਗੀ, ਤੇਰੇ ਡੈਡੀ ਖਾਣਗੇ।
ਇਹ ਖਾ ਲੈ।
ਕੋਈ ਨਖਰੇ ਨਹੀਂ ਕਰਦੇ ਡੈਡੀ ਜੀ, ਖੁਸ਼ ਹੋ ਜਾਂਦੇ ਨੇ ਕੋਈ ਚੀਜ਼ ਮੈਂ ਬਣਾਉਣ ਦਾ ਨਾਮ ਵੀ ਲਵਾਂ।
ਨਹੀਂ, ਮੈਂ ਨਾਲ ਵੀ ਖਾ ਲਾਂ।
ਤੁਸੀਂ ਨਖਰੇ ਕਰਦੇ ਹੋ, ਖਾਓ ਯਾਰ। ਤੁਸੀਂ ਬਣ- ਦੱਸੋ ਨਾ ਕਿਵੇਂ ਦਾ ਬਣਿਆ ਯਾਰ।
ਆ ਮੈਨੂੰ
ਆ ਵੇਖਿਆ, ਮੈਂ ਇੱਕ ਵਾਰੀ ਕਿਹਾ, ਸਰਦਾਰ ਜੀ ਖਾਣ ਨੂੰ ਤਿਆਰ ਹੋ ਗਏ ਨਾ ਇੱਕ ਵਾਰੀ।
ਤੁਸੀਂ ਸਾਰਾ ਖਾ ਲਓ, ਮੈਂ ਨਹੀਂ ਖਾਣਾ।
ਹਾਏ ਹਾਏ,
ਕੱਲ ਮੈਂ ਪਲੇਸ ਤੇ ਰੱਖ ਲੂੰਗੀ। ਅੱਧਾ ਨਾ ਮਰਦਾ ਨਾ ਰੁਪਾਵਾ।
ਬਾ ਵਧੀਆ, thank you.
I love you. ਨੈਮੂ, ਤੂੰ ਸੱਚੀ ਨਹੀਂ ਖਾਣਾ? ਵਨ ਬਾਈਟ ਖਾ ਲੈ।
ਲਾਲ ਨੂੰ ਖਾ ਲੂੰਗੀ, ਲਾਲ ਨੂੰ।
ਰਾਤ ਤੱਕ ਮੈਂ ਰੱਖੀ ਰੱਖਾਂ ਇਹਨੂੰ।
ਹਾਂ,
ਏਕਮ, ਤੂੰ ਖਾ ਲੈ ਯਾਰ।
ਲਾਲ ਟਿੱਕਰ ਖਾ ਲੂੰਗੀ।
ਰਾਤ ਤੱਕ ਖਾ ਲੂੰਗੀ। ਏਕਮ, ਇੱਕ ਤੂੰ ਖਾ ਲਾ।
ਐ ਵੇਖ ਨਾ,
ਮੈਂ ਆਪਣੇ ਵਾਲਾ ਖਾਊਂਗੀ।
ਉਹ ਬਣ ਰਿਹਾ, ਉਹਦੇ ਤੇਰਾ ਖਾ ਲੈ। ਗੰਦੀ ਔਲਾਦ, ਮਜ਼ਾ ਨਾ ਸਵਾਦ, ਅੱਗ ਪਾਈ ਐਵੇਂ ਨਜਾਇਜ਼ ਰੋਲਾ ਪਾਇਆ ਹੈ।
ਚੱਲ ਤੂੰ ਖਾ ਲਾ ਫਿਰ, ਹੋਰ ਬਣਾ ਦਿੰਨੇ ਆ।
ਨਹੀਂ,
ਚਲ ਮੈਂ ਚੱਲੀ ਬਣਾਉਣ।
ਰੱਖ ਦੇ ਯਾਰ, ਐਵੇਂ ਰੱਖ ਦੇ।
ਸ਼ਾਮ ਤੱਕ ਖਾਊਂਗੀ।
ਆਓ ਜੀ, ਨੇੜੇ ਨੇੜੇ ਆਓ। Pizza, bread pizza type sandwich ਬਣ ਰਿਹਾ ਹੈ ਨਵੇਂ ਤਰੀਕੇ ਨਾਲ। ਪਿਆਜ਼, ਸ਼ਿਮਲਾ ਮਿਰਚ ਔਰ ਗਾਜਰ ਬਾਰੀਕ ਬਾਰੀਕ ਮੈਂ ਕੱਟ ਕੇ ਰੱਖ ਲਈ ਹੈ। ਇਹਦੇ ਇਲਾਵਾ ਚੀਜ਼ ਜੋ ਹੈ ਉਹ ਕ੍ਰਸ਼ ਕਰਕੇ ਰੱਖਿਆ ਹੈ ਜੀ। ਵੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਕ੍ਰਸ਼ ਕਰਕੇ ਰੱਖਿਆ ਹੈ। ਤੇ ਸਲਾਈਸ ਕੱਟ ਲਈ ਹੈ ਟਮਾਟਰ ਦੀ ਤੇ ਖੀਰੇ ਦੀ, ਠੀਕ ਹੈ ਜੀ। ਇਹਦੇ ਇਲਾਵਾ ਆਪਾਂ ਨੂੰ ਚਾਹੀਦੀ ਹੈ ਬ੍ਰੈਡ ਪੈਕਿੰਗ ਔਰ ਕੀ ਹੁੰਦੀ ਹੈ ਇੱਕ ਮੈਂ ਮਿਓਨੀਜ਼, ਮਿਓਨੀ ਆ ਵੀ ਰੱਖ ਲਈ ਹੈ, ਸੌਸ ਵੀ ਰੱਖ ਲਈ ਹੈ, ਸੈਂਡਵਿਚ ਸੌਸ ਵੀ ਰੱਖ ਲਈ ਹੈ ਔਰ ਪੀਜ਼ਾ ਸੌਸ ਵੀ ਰੱਖ ਲਈ ਹੈ ਔਰ ਚਿਲੀ ਫਲੇਕਸ ਔਰ ਓਰੀਗੈਨੋ, ਠੀਕ ਹੈ ਜੀ। ਆ ਪੈਰੀ ਪੈਰੀ ਮਸਾਲਾ ਹੈ ਜੀ, ਇਹ ਓਰੀਗੈਨੋ ਹੈ।
ਮੰਮੀ, ਸਾਡੇ ਵਾਸਤੇ ਫ੍ਰੈਂਚ ਫਰਾਈ ਬਣਾ ਦਿਓ। ਮੰਮੀ, ਫ੍ਰੈਂਚ ਫਰਾਈ ਬਣਾ ਦਿਓ।
ਹਾਂਜੀ, ਨੈਮ ਨੂੰ ਵੀ ਵਿਖਾ ਦਿਓ।
ਮੰਮੀ, ਫ੍ਰੈਂਚ ਫਰਾਈ ਬਣਾ ਦਿਓ।
ਸੁਣ ਲਓ, ਬ੍ਰੈਡ ਪੀਜ਼ਾ ਖਾਦਾ ਨਹੀਂ ਔਰ ਫ੍ਰੈਂਚ ਫਰਾਈ ਬਣਾ ਦਿਓ। ਮੰਮੀ ਨੇ ਹੋਟਲ ਨਹੀਂ ਖੋਲੇ, ਵਨ ਵਨ ਮੈਨਿਊ ਬਣਾ ਕੇ ਦਿੱਤੇ ਹੈ। ਤੁਸੀਂ ਦੱਸੋ।
ਨਹੀਂ, ਨਹੀਂ, ਮੰਮੀ, ਫ੍ਰੈਂਚ ਫਰਾਈ ਬਣਾ ਦਿਓ।
ਹਾਂ, ਠੀਕ ਹੈ ਜੀ, ਬਣਾ ਦਿੰਦੇ ਹਾਂ।
ਬਣਾਉਣੇ ਆ, ਬਣਾਉਣੇ ਆ।
ਕੈਮਰਾਮੈਨ ਜੀ ਬਹੁਤ ਵਧੀਆ ਤਰੀਕੇ ਨਾਲ ਸ਼ੂਟ ਕਰਦੇ ਪਏ ਨੇ। ਹਾਂ, ਵੈਰੀ ਗੁੱਡ। ਇੱਕ ਫੋਟੋ ਵੀ ਲੈ ਲਿਆ। ਆਪਾਂ ਗੈਸ ਲਗਾ ਕੇ ਰੱਖ ਲਿਆ ਆਪਣਾ ਤਵਾ, ਜਿੱਥੇ ਆਪਾਂ ਰੋਟੀ ਡੇਲੀ ਬਣਾਉਂਦੇ ਹਾਂ, ਉਹੀ ਤਵਾ ਆਪਾਂ ਨੂੰ ਚਾਹੀਦਾ।
ਇਹ ਜਾਣਾ ਭੁੱਲਣ।
ਤਿਆਰੀ ਖਾਣ ਦੀ ਹੋਏ, ਖਾਣ ਵਾਲਾ ਸਮਾਨ ਸੈਂਡਵਿਚ ਬਣਿਆ ਨਹੀਂ, ਬਟ ਪਲੇਟਾਂ ਹੁਣੇ ਸਜਾ ਲਈਆਂ ਆਪਾਂ। ਇਹਦੇ ਇਲਾਵਾ ਆਪਾਂ ਰੱਖਿਆ ਰਿਫਾਈਨਡ ਆਇਲ। ਠੀਕ ਹੈ ਜੀ, ਹੁਣ ਆਪਾਂ ਕੱਟਾਂਗੇ ਬ੍ਰੈਡ।
ਹਾਂ,
ਪਹਿਲੇ ਪਹਿਲੇ ਆਪਾਂ ਹੁਣ
ਆਹ ਪੀਜ਼ਾ ਮਾਮਾ ਪਾਉਂਦੀ ਪਈ।
ਤਿਆਰ ਕਰ ਲਈਏ।
ਉਹ ਖਰਾਬ ਹੋ ਗਿਆ ਸੀ ਪੀਜ਼ਾ।
ਹਾਏ, ਤੁਸੀਂ ਆਪ ਹੀ ਤੇ ਪਾਪਾ ਨੂੰ ਖਿਲਾਇਆ ਹੈ।
ਬਾਅਦ ਨੇ ਬਾਅਦ
ਸਵੇਰੇ ਖਾਏਂਗੇ? ਮੈਂ ਫਿਰ ਬਣਾ ਦਾਂ, ਸਵੇਰੇ ਖਾ ਲੈਣਾ। ਹਾਂ, ਮੈਂ ਫ੍ਰੈਂਚ ਫਰਾਈ ਬਣਾ ਕੇ ਦਊਂਗੀ, ਪਹਿਲੇ ਮੈਨੂੰ ਆਹ ਬਣਾ ਲੈਣ ਦਿਓ। ਠੀਕ ਹੈ ਜੀ, ਜੋ ਵੀ ਮੈਂ ਬਾਰੀਕ ਬਾਰੀਕ ਵੈਜੀਟੇਬਲਸ ਕੱਟੀਆਂ ਹੈ, ਠੀਕ ਹੈ ਜੀ, ਉਹਨਾਂ ਵਿੱਚ ਮੈਂ ਪਾਉਣ ਲੱਗੀ ਹਾਂ ਸੈਂਡਵਿਚ ਸੌਸ।
ਐ ਕੋਈ ਇਧਰ ਆਇਆ। ਆ ਰਹੇ, ਮੈਂ ਅੰਦਰ ਚਲੀਏ ਆਪਾਂ ਕਾਕਾ ਕਰੀ।
ਤੁਸੀਂ ਵੇਟ ਕਰੋ ਸਾਡਾ, ਅਸੀਂ ਆਨੇ ਪਏ ਆ। ਉਹਦੇ ਇਲਾਵਾ ਪਾਵਾਂਗੇ ਆਪਾਂ ਪੀਜ਼ਾ ਸੌਸ।
ਮੰਮਾ ਨਵੀਂ ਕੱਢ ਲੈਂਦੇ।
ਕਿਉਂ, ਜਦੋਂ ਹੈਗੀ ਤੇ ਨਵੀਂ ਕਿਉਂ ਕੱਢੀਏ? ਹੈਗੀ ਹੈ ਨਾ ਉਹਨੇ, ਇਹ ਬੇਸਟ ਹੈ। ਠੀਕ ਹੈ ਜੀ, ਉਹ ਤੋਂ ਇਲਾਵਾ ਚਾਹੀਦਾ ਆਪਾਂ ਨੂੰ ਆ ਕੀ ਕਹਿੰਦੇ ਐ, ਮਿਓਮੀ।
ਹੂੰ।
ਚੀਜ਼ਾਂ ਤੇ ਬਣਾਉਣੀਆਂ ਆਉਂਦੀਆਂ, ਨਾਮ ਨਹੀਂ ਸਿੱਖੇ ਬੋਲਣੇ। ਮੈਂ ਬਾਰ-ਬਾਰ ਇਹਦਾ ਨਾਮ ਭੁੱਲ ਜਾਂਦੀ ਆ। ਨਾਮ ਤੇ ਸੌਖਾ ਜਿਹਾ, ਮੈਨੂੰ ਹੀ ਬੋਲਣ ਚ ਔਖਾ ਲੱਗ ਰਿਹਾ। ਚਲੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੁਮਾ ਫਿਰਾ ਕੇ ਗੋਲ ਗੋਲ ਇਹਨੂੰ ਆਪਾਂ ਰੈਡੀ ਕਰ ਲੈਣਾ।
ਸਾਰੀ ਦੁਨੀਆ ਘੁਮਾ ਦੇਣੀ ਇਹਨੂੰ।
ਹਾਂ, ਸਾਰੀ ਦੁਨੀਆ ਹੁਣ ਇਹਨੂੰ ਘੁਮਾ ਦੇਣੀ ਹੈ ਚੰਗੀ ਤਰ੍ਹਾਂ। ਇਹਨੂੰ ਵਧੀਆ ਜਿਹਾ ਗੋਲ ਮੋਲ ਬਣਾ ਲੈਣਾ ਹੈ ਪੇਸਟ, ਸਾਰੀ ਸੌਸ ਵਗੈਰਾ ਪਾ ਕੇ। ਇਹਦੇ ਇਲਾਵਾ ਪਾਣੀ ਆਪਾਂ ਇਹਦੇ ਵਿੱਚ ਪੈਰੀ ਪੈਰੀ ਮਸਾਲਾ, ਆਪਦੇ ਹਿਸਾਬ ਨਾਲ ਪਾਣਾ ਕਿ ਤੁਹਾਨੂੰ ਮਿਰਚਾਂ ਨਾ ਲੱਗਣ, ਟੇਸਟ ਨਾ ਗਵਾਚ ਜੇ। ਠੀਕ ਹੈ, ਓਰੀਗੈਨੋ, ਬਸ। ਲੋ ਜੀ, ਨਹੀਂ ਅੱਗ ਲਵਾਣੀ ਹੈ, ਆਗ ਲਗਾਏਂਗੇ, ਬਟ ਜਦੋਂ ਟੇਸਟ ਕਰੋਗੇ ਫਿਰ ਕਹੋਗੇ ਅੱਜ ਮੰਮੀ ਆਗ ਲਗਾ ਦੀ, ਇਹੋ ਜੀ ਸੈਂਡਵਿਚ ਬਣਾ ਕੇ ਸਾਨੂੰ ਖਵਾਤੀ ਹੈ ਨਾ ਬਈ।
ਮੰਮੀ ਨੇ ਤਾਂ ਅੱਜ ਅੱਗ ਲਵਾਉਣੀ। ਵਾਹ ਵਾਹ ਵਾਹ, ਅਰੇ ਵਾਹ ਵਾਹ ਵਾਹ।
क्या ਬਾਤ ਬਣਾਈ ਹੈ ਨਾ, ਮੰਮੀ ਨੇ ਅੱਗ ਲਗਾਤੀ, ਵਧੀਆ ਜੀ ਸੈਂਡਵਿਚ ਬਣਾ ਕੇ ਖਵਾਤੀ।
ਮੈਂ ਸੁਣੀ ਨਹੀਂ। ਹਾਂ, ਕੋ ਖਵਾਤੀ, ਖਵਾਤੀ ਨਹੀਂ, ਖਵਾਤੇ ਨਹੀਂ,
ਖਵਾਤੀ ਗਿਆ ਸੈਂਡਵਿਚ, ਖਵਾਤੀ ਹੁੰਦੀ ਹੈ ਕਿ ਖਵਾਤਾ ਹੁੰਦਾ ਹੈ?
ਖਵਾਤੇ ਸੈਂਡਵਿਚ ਖਵਾਤੇ।
ਬਣਾ ਕੇ ਖਵਾਤੇ।
ਮੰਮੀ ਨੇ ਆਗ ਲਗਾਈ ਔਰ ਸੈਂਡਵਿਚ ਬਣਾ ਕੇ ਖਿਲਾਈ। ਆ ਬਣੀ
ਹੁਣ ਤੁਸੀਂ ਵੀ ਖਿਲਾਈ ਬੋਲਿਆ ਨਾ। ਠੀਕ ਹੈ ਬਈ, ਆਪਣਾ ਜਿਹੜਾ ਪੇਸਟ ਹੈ ਉਹ ਤਿਆਰ ਹੋ ਚੁੱਕਿਆ ਹੈ ਜੀ। ਇਹਦੇ ਇਲਾਵਾ ਬਣਾਈ ਸੀ ਆਪਾਂ ਹਰੀ ਚਟਨੀ ਧਨੀਏ ਦੀ, ਇਹ ਘਰੇ ਬਣਾਈ ਹੋਈ ਹੈ। ਹੁਣ ਆਪਾਂ ਨੂੰ ਸਿਰਫ ਚਾਹੀਦੇ ਨੇ ਬ੍ਰੈਡ।
Made at home. ਇਹਦੇ ਤੇ ਮੰਮੀ ਲਾਊਗੀ ਕਿਸਾਨ ਸੌਸ ਟੋਮੈਟੋ।
ਤਿੰਨ ਬ੍ਰੈਡ ਲੈ ਲਏ ਆਪਾਂ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਇੱਕ ਤੇ ਲਾਵਾਂਗੇ ਪਹਿਲਾਂ ਆਪਾਂ ਸੌਸ, ਉਹ ਵੀ ਬਿਲਕੁਲ ਨੋਰਮਲ ਜੀ ਲਗਾਣੀ ਹੈ, ਜ਼ਿਆਦਾ ਨਹੀਂ ਲਗਾਣੀ, ਕਿਉਂਕਿ ਇਹਦੇ ਵਿੱਚ ਹੈਗੀ ਹੈ ਗ੍ਰੀਨ ਸੌ ਮਿਰਚ, ਹਰੀ ਮਿਰਚ ਹੈ ਤੇ ਜ਼ਿਆਦਾ ਸਪਾਈਸੀ ਨਾ ਹੋ ਜੇ। ਆ ਵੇਖੋ, ਮੈਂ ਸਾਫ਼ ਕਰ ਰਹੀ ਹਾਂ ਨਾਲ ਦੀ ਨਾਲ। ਬਸ ਇੰਨਾ ਕੀ ਰੱਖਣਾ ਹੈ ਇਹਨੂੰ। ਠੀਕ ਹੈ ਜੀ, ਫਸਟ ਤੇ ਇਹ ਲੱਗ ਗਿਆ। ਸੈਕਿੰਡ ਤੇ ਕਿੱਥੇ ਗਈ ਮੇਰੀ ਟਮਾਟਰ ਸੌਸ? ਸੈਕਿੰਡ ਤੇ ਲਗਾਵਾਂਗੇ ਜੀ ਆਪਾਂ ਟਮਾਟਰ ਸੌਸ। ਲੋ ਜੀ, ਕਿ ਤੁਹਾਨੂੰ ਬਾਅਦ ਚ ਸੌਸ ਦੀ ਲੋੜ ਨਾ ਪਵੇ, ਆਪਾਂ ਪਹਿਲੇ ਹੀ ਸਾਰੀ ਸੌਸ ਵਗੈਰਾ ਰੈਡੀ ਕਰਕੇ ਲਗਾਤੀਆਂ। ਅਗਰ ਫਿਰ ਵੀ ਤੁਸੀਂ ਤਿੱਖਾ ਸਪਾਈਸੀ ਜ਼ਿਆਦਾ ਖਾਣਾ ਪਸੰਦ ਕਰਦੇ ਹੋ, ਉਹ ਐਕਸਟਰਾ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਇਹ 'ਤੇ ਲਗਾ ਰਹੇ ਹਾਂ ਜੀ ਆਪਾਂ ਇੱਕ ਟਮਾਟੋ ਔਰ ਇੱਕ
ਮੰਮੀ, ਮੈਨੂੰ ਬਰਗਰ ਸੈਂਡਵਿਚ ਲੱਗਦਾ ਪਿਆ, Burger sandwich.
ਖੀਰਾ। ਠੀਕ ਹੈ ਜੀ। ਹਾਂ, ਹੁਣ ਇਹਦੇ ਉੱਤੇ ਆਪਾਂ ਐਵੇਂ ਰੱਖ ਦੇਣਾ ਇੱਕ ਬ੍ਰੈਡ ਜਿੱਤੇ ਆਪਾਂ ਕੁਝ ਵੀ ਯੂਜ਼ ਨਹੀਂ ਕੀਤਾ। ਠੀਕ ਹੈ, ਅਗਰ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਤੇ ਆਪਾਂ ਟੋਮੈਟੋ ਸੌਸ ਯੂਜ਼ ਕਰ ਦਿੰਦੇ ਹਾਂ ਇਹਦੇ ਤੇ, ਜਾਂ ਨਾ ਕਰੀਏ। ਕਿੱਥੇ ਗਈ ਮੇਰੀ ਉਹ ਵਾਲੀ ਸੌਸ?
ਮਿਓਨੀ ਹੋਰੀ
ਹਾਂ, ਮਿਓਨੀ ਮਿਓਨੀ। ਠੀਕ ਹੈ, ਅਗਰ ਟੋਮੈਟੋ ਸੌਸ ਯੂਜ਼ ਨਹੀਂ ਕਰਨੀ ਤੇ ਤੁਸੀਂ ਮਿਓਨੀ ਯੂਜ਼ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਹਾਂ, ਕੀ
ਸਵੀਟ ਕੋਰਨ ਹੁੰਦੇ, ਹੋਰ ਮਜ਼ਾ ਆਉਣਾ ਸੀ।
ਸਵੀਟ ਕੋਰਨ? ਅੱਛਾ, ਹੁਣ ਮੈਨੂੰ ਆਈਡੀਆ ਨਹੀਂ ਸੀ ਤੁਸੀਂ ਸੈਂਡਵਿਚ ਮੰਗੇ ਤੇ ਮੈਂ ਇੱਕੋ ਦਮ ਰੈਡੀ ਕਰਨ ਲੱਗ ਗਈ ਹਾਂ। ਪਹਿਲੇ ਸੋਚ ਲੈਂਦੇ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ, ਤੇ ਕੱਲ ਅਸੀਂ ਲੈ ਆਉਂਦੇ, ਹੈ ਨਾ। ਹੁਣ ਬਈ ਆਹ ਜਿਹੜਾ ਹੈਗਾ ਇਹ ਆਪਾਂ ਕਰ ਰਹੇ ਹਾਂ ਇਸ ਦੇ ਉੱਪਰ। ਠੀਕ ਹੈ, ਹੁਣ ਆਹ ਰਹਿ ਗਿਆ। ਹੁਣ ਇਹਦੇ ਉੱਤੇ ਆਪਾਂ ਲਗਾ ਰਹੇ ਹਾਂ ਜੋ ਆਪਾਂ ਬਣਾਇਆ ਇਹਦਾ ਪੇਸਟ, ਵੈਜੀਟੇਬਲਸ ਔਰ ਸਾਰੀ ਸੌਸ ਵਗੈਰਾ ਪਾ ਕੇ।
ਔਰ ਤੁਸੀਂ ਇਹ ਸੈਂਡਵਿਚ ਖਾ ਕੇ ਤਾਰੀਫ ਹੀ ਕਰੋਗੇ ਕਿ ਆਪਾਂ ਮਾਰਕੀਟ ਵਾਲਾ ਨਾ ਖਾਈਏ, ਘਰੇ ਬਣਾ ਕੇ ਖਾਈਏ ਇੱਦਾਂ ਦਾ ਸੈਂਡਵਿਚ। ਇੱਦਾਂ ਦਾ ਸੈਂਡਵਿਚ ਆਪਾਂ ਬਣਾਉਣਾ ਹੈ ਕਿ ਤੁਸੀਂ ਮਾਰਕੀਟ ਵਾਲਾ ਨਹੀਂ ਖਾਓਗੇ, ਘਰ ਦਾ ਬਣਿਆ ਹੀ ਖਾਓਗੇ। ਠੀਕ ਹੈ ਜੀ। ਲੋ ਜੀ, ਆਪਣਾ ਜੋ ਹੈ ਸੈਂਡਵਿਚ ਹੋ ਗਿਆ ਰੈਡੀ। ਹੁਣ ਆਪਾਂ ਲਗਾਉਣ ਲੱਗੇ ਹਾਂ ਇਹਦੇ ਉੱਤੇ ਥੋੜਾ ਜਿਹਾ ਰਿਫਾਈਨਡ ਆਇਲ, ਤਾਂ ਕਿ ਜੋ ਬ੍ਰੈਡ ਹੈ ਉਹ ਆਪਣਾ ਚਿਪਕੇ ਨਾ। ਔਰ ਮੈਂ ਨਾਰਮਲ ਤਵਾ ਹੀ ਯੂਜ਼ ਕਰ ਰਹੀ ਹਾਂ। ਇੱਕ ਵਾਰੀ ਮੈਂ ਗੈਸ ਬੰਦ ਕਰਤੀ ਸੀ, ਤਵਾ ਜ਼ਿਆਦਾ ਗਰਮ ਹੋ ਗਿਆ ਸੀਗਾ। ਠੀਕ ਹੈ ਜੀ। ਉਦੋਂ ਤੱਕ ਆਪਾਂ ਇੱਕ ਹੋਰ ਬਣਾ ਲੈਂਦੇ ਹਾਂ ਫਟਾਫਟ, ਕੋਈ ਔਖਾ ਨਹੀਂ ਹੈ। ਬਸ ਜੋ ਆਲਸ ਕਰਨਗੇ ਉਹ ਬਾਹਰ ਜਾ ਕੇ ਪੈਸੇ ਲਗਾ ਕੇ ਖਾਣਗੇ, ਜੋ ਆਲਸ ਨਹੀਂ ਕਰਨਗੇ ਉਹ ਵਧੀਆ ਜਿਹਾ ਸੈਂਡਵਿਚ ਘਰੇ ਬਣਾ ਕੇ ਖਾਣਗੇ, ਹੈਨਾ। ਲੋ ਜੀ, ਇੱਕ ਵਾਰੀ 'ਚ ਸਮਝ ਨਹੀਂ ਆਉਂਦਾ ਹੁੰਦਾ ਕਦੀ ਕਦਾਰ। ਆਪਾਂ ਇੱਕ ਹੋਰ ਤੁਹਾਨੂੰ ਰੈਡੀ ਕਰਕੇ ਵਿਖਾ ਰਹੇ ਹਾਂ। ਠੀਕ ਹੈ ਜੀ। ਤੁਸੀਂ ਫੁੱਲ ਵੀਡੀਓ ਵਾਚ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਰੈਸਿਪੀ ਤੇ ਸਾਡਾ ਸੈਂਡਵਿਚ ਪਸੰਦ ਆ ਜੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਪੁੱਠਾ ਕਰਤਾ। ਕੀ ਕੀਤਾ?
ਤੁਸੀਂ ਜਿੱਥੇ ਮਰਜ਼ੀ ਜੋ ਚੀਜ਼ਾਂ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ ਕਿ ਮੈਂ ਹੁਣ ਉੱਤੇ ਐਵੇਂ ਲਾਇਆ ਸੀ ਤੇ ਇੱਥੇ ਐਵੇਂ ਲਾਇਆ ਸੀ, ਉਹ ਤੁਹਾਡੀ ਹੈਡੇਕ ਹੈ ਜੀ। ਠੀਕ ਹੈ ਜੀ। ਜਿੱਥੇ ਮਰਜ਼ੀ ਤੁਸੀਂ ਮਿਓਨੀਜ਼ ਤੇ ਰੱਖ ਲਓ, ਸੌਸ ਤੇ ਰੱਖ ਲਓ, ਧਨੀਏ ਵਾਲੀ ਚਟਨੀ ਤੇ ਰੱਖ ਲਓ, ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਇਹ ਚੀਜ਼ਾਂ ਕਿੱਥੇ ਰੱਖਣੀਆਂ ਚਾਹੁੰਦੇ ਹੋ। ਆਪਾਂ ਤੇ ਸੈਂਡਵਿਚ ਬਣਾਉਣਾ ਹੀ ਸਿਖਾਉਣਾ ਹੈ। ਜਿਹੜੀ ਮਰਜ਼ੀ ਸੌਸ ਜਿਹੜੇ ਮਰਜ਼ੀ ਬ੍ਰੈਡ ਤੇ ਤੁਸੀਂ ਲਗਾ ਸਕਦੇ ਹੋ, ਕੋਈ ਨਹੀਂ ਹੈ। ਟੇਸਟ ਆਉਣਾ ਚਾਹੀਦਾ ਚੰਗਾ। ਹੋਰ ਕੀ ਸੀਗਾ? ਹੁਣ ਆਪਾਂ ਬਈ ਲਗਾ ਰਹੇ ਹਾਂ ਉਹੀ ਦੁਬਾਰਾ ਤੋਂ ਬਣਾਇਆ ਹੋਇਆ ਪੇਸਟ, ਸਾਰੀ ਸੌਸ।
ਹੋ ਗਿਆ ਗਰਮ ਤਵਾ।
ਗੈਸ ਨੂੰ ਕਰ ਦਈਏ ਥੋੜਾ ਘੱਟ ਲੈ, ਕਿਉਂਕਿ ਜ਼ਿਆਦਾ ਗੈਸ ਤੇ ਜੋ ਬ੍ਰੈਡ ਸੈਂਡਵਿਚ ਉਹ ਸੜ ਜਾਏਗਾ। ਗੈਸ ਸਲੋ ਤੇ ਬਿਲਕੁਲ ਤੇ ਬਣਾ।
ਕੀ ਕਰੀ ਜਾਣਾ?
ਇਹ ਮੇਰੀ ਧੀ ਰਾਣੀ ਕੈਮਰੇ ਲੈ ਕੇ ਖੜੀ ਹੈ ਇੱਕਮ, ਤੇ ਉਹ ਵੀ ਬਾਰ ਬਾਰ ਭੂਖ ਲੱਗੀ ਭੂਖ ਲੱਗੀ। ਹੁਣ ਅੱਜ ਬਣਾਉਣਾ ਸਿੱਖ ਲੈ ਤੇ ਆਪੇ ਖਾ ਲਵੇ। ਹੀ ਹੀ ਹੀ। ਠੀਕ ਹੈ ਮਾਈ, ਮੈਨੂੰ ਤੰਗ ਨਾ ਕਰੇ ਕਿ ਮੰਮੀ ਭੂਖ ਲੱਗੀ ਕੁਛ ਦੋ, ਕਿਉਂਕਿ ਬ੍ਰੈਡ ਆਲਰੇਡੀ ਡੇਲੀ ਘਰੇ ਹੁੰਦੇ ਹੀ ਹੁੰਦੇ ਨੇ। ਚਲੋ ਜੀ, ਵਾਹਿਗੁਰੂ ਜੀ ਵਧੀਆ ਜਿਹਾ ਬਣ।
ਉਹ ਵਿਚਾਰਾ ਰਹਿ ਗਿਆ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ।
ਹਾਂ ਵੇਲੋ, ਜਿਹੜਾ ਪਹਿਲੇ ਬਣਾਇਆ ਉਹਦਾ ਟਾਈਮ ਲੇਟ ਹੈ।
ਇੱਕ ਪਲਟਾ ਲੈ ਕੇ ਆ,
ਪਲਟਾ।
ਛੋਟੇ ਵਾਲਾ, ਉਹ ਮੈਂ ਲਿਆਣਾ ਭੁੱਲ ਗਈ ਹਾਂ ਬਈ। ਮੇਰਾ ਦਿਮਾਗ ਹਿੱਲ ਗਿਆ। ਇੱਕ ਚੀਜ਼ ਦੂਰ ਪਈ ਰਹਿ ਗਈ ਜਿੱਤੋਂ ਬਿਨਾ ਪੀਜ਼ਾ ਜਿਹੜਾ ਸੈਂਡਵਿਚ ਆਪਣਾ ਲੇਟ ਹੋ ਖਰਾਬ ਹੋ ਜਾਏਗਾ। ਚੀਜ਼ ਪਾਸੇ ਪੈ ਗਈ, ਪਈ ਰਹਿ ਗਈ ਹੈ, ਗੱਲਾਂ 'ਚ ਹੀ ਰਹਿ ਗਏ ਅਸੀਂ। ਚਲੋ ਹੁਣ ਇੱਥੇ ਲਗਾਉਂਦੇ ਆ, ਕੋਈ ਗੱਲ ਨਹੀਂ। ਹੁਣ ਉੱਪਰ ਵਾਲੀ ਸਲਾਈਡ ਹੁਣੇ ਸੇਕੀ ਨਹੀਂ, ਆਪਾਂ ਇੱਥੇ ਉਵੇਂ ਲਗਾ ਦਿੰਨੇ ਆ। ਹਲੋ ਜੀ, ਹੁਣ ਤੁਸੀਂ ਬਈ ਯਾਦ ਰੱਖਣਾ ਤੇ ਚੀਜ਼ ਨੂੰ ਸਾਈਡ ਤੇ ਨਾ ਰੱਖਣਾ। ਅਗਰ ਤੁਸੀਂ ਪਾਣਾ ਚਾਹੁੰਦੇ ਹੋ ਚੀਜ਼ ਤੇ, ਅਗਰ ਨਹੀਂ ਪਾਣਾ ਚਾਹੁੰਦੇ ਤੇ ਕੋਈ ਪ੍ਰੋਬਲਮ ਨਹੀਂ, ਬਟ ਅਸੀਂ ਪਾਣਾ ਚਾਹੁੰਦੇ ਸੀ ਚੀਜ਼, ਇਸੇ ਕਰਕੇ ਬਈ ਸਾਡਾ ਤੇ ਨੁਕਸਾਨ ਹੀ ਹੋ ਜਾਣਾ ਸੀਗਾ। ਲੋ ਜੀ, ਆਪਣਾ ਇੱਕ ਸੈਂਡਵਿਚ ਜੋ ਹੈ ਉਹ ਰੈਡੀ ਹੋ ਚੁੱਕਿਆ ਹੈ। ਠੀਕ ਹੈ ਜੀ, ਹੁਣ ਆਪਾਂ ਬਣਾ ਰਹੇ ਹਾਂ ਇੱਕ ਹੋਰ ਸੈਂਡਵਿਚ। ਬਸ ਇੰਨਾ ਯਾਦ ਰੱਖਣਾ ਕਿ ਜੋ ਗੈਸ ਆ ਉਹ ਥੋੜੀ ਘੱਟ ਰੱਖਣਾ, ਸੜਨ ਦਾ ਬੜਾ ਡਰ ਹੈ। ਓ ਫੁੱਲ ਚੀਜ਼, ਫੁੱਲ ਚੀਜ਼। ਮੇਰੀ ਧੀ ਰਾਣੀ ਕਹਿੰਦੀ, ਮੰਮੀ ਫੁੱਲ ਚੀਜ਼, ਫੁੱਲ ਚੀਜ਼ ਬਣਾਓ, ਫੁੱਲ ਚੀਜ਼ ਪਾ ਕੇ। ਆਲੋ ਜੀ,
ਡੈਡੀ, ਡੈਡੀ।
ਲੋ ਜੀ, ਕ੍ਰਿਸਪੀ ਕ੍ਰਿਸਪੀ ਸੈਂਡਵਿਚ ਹੋ ਗਏ ਨੇ ਰੈਡੀ। ਤੁਸੀਂ ਖਾਣ ਵਾਲੇ ਬਣੋ, ਅਸੀਂ ਖਵਾਉਣ ਨੂੰ ਤਿਆਰ ਹੈ ਤੁਹਾਨੂੰ। ਰੋਜ਼-ਰੋਜ਼ ਕੁਛ ਨਾ ਕੁਛ ਨਵੀਆਂ ਰੈਸਪੀਆਂ ਲੈ ਕੇ ਆਉਂਦੇ ਰਹਿੰਦੇ ਆ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਣਾ। ਪੇਟ ਭਰ ਕੇ ਘਰ 'ਚ ਸੈਂਡਵਿਚ ਬਣਾ ਕੇ ਜ਼ਰੂਰ ਖਾਣਾ। ਬਈ ਹੁਣ ਆਪਾਂ ਨਾ ਚੀਜ਼ ਪਾਣੀ ਭੁੱਲਣੀ ਨਹੀਂ ਹੈ, ਯਾਦ ਨਾਲ ਹੁਣੇ ਹੀ ਐਡ ਕਰ ਦੇਣੀ ਹੈ। ਪਤਾ ਨਹੀਂ ਅੱਜ ਦਿਮਾਗ ਕਿੱਥੇ ਚੱਲ ਰਿਹਾ ਮੇਰਾ, ਜਾਂ ਕੁਝ ਕੰਮ ਜ਼ਿਆਦਾ ਕਰ ਲਿਆ ਅੱਜ ਮੈਂ ਕਿ ਦਿਮਾਗ ਮੇਰਾ ਰੈਸਟ ਤੇ ਚੱਲ ਰਿਹਾ। ਲੋ ਜੀ, ਮੈਂ ਪਹਿਲੇ ਹੀ ਚੀਜ਼ ਪਾਤੀ ਹੈ ਕਿ ਮੈਨੂੰ ਭੁੱਲੇ ਨਾ। ਉੱਧਰ ਵੀ ਧਿਆਨ ਦੇਣਾ ਬੜਾ ਜ਼ਰੂਰੀ ਹੈ, ਕਿਤੇ ਸਾਡਾ ਸੈਂਡਵਿਚ ਬਣਿਆ ਬਣਾਇਆ ਸੜ ਨਾ ਜਾਵੇ। ਲੋ ਜੀ, ਇੱਕ ਸੈਂਡਵਿਚ ਹੋਰ ਰੈਡੀ ਹੈ। ਇੱਕ ਇੱਕ ਹੀ ਮਸਾਂ ਖਾਈ ਜਾਣਾ, ਕਿਉਂਕਿ ਤਿੰਨ ਤਿੰਨ ਬ੍ਰੈਡ ਦੀ ਸਲਾਈਸ ਆਪਾਂ ਲਿੱਤੀਆਂ, ਇੱਕ ਇੱਕ ਬੜਾ ਮੁਸ਼ਕਿਲ ਨਾਲ ਖਾਧਾ ਜਾਣਾ। ਹੁਣ ਆਹ ਜਿਹੜਾ ਵੀ ਚੀਜ਼ ਹੈ ਨਾ, ਇਹ ਮੈਂ ਇੱਕੋ 'ਚ ਹੀ ਫਿਲ ਕਰ ਰਹੀ ਹਾਂ, ਕਿਉਂਕਿ ਆਪਾਂ ਤਿੰਨ ਹੀ ਸੈਂਡਵਿਚ ਬਣਾਏ ਹੈ, ਇੱਕ ਸਰਦਾਰ ਜੀ ਦਾ, ਇੱਕ ਏਕਮ ਦਾ ਔਰ ਇੱਕ ਜੋ ਬਣਾ ਰਿਹਾ, ਯਾਨੀ ਕਿ ਮੈਂ। ਖਾਣਾ ਤੇ ਬਣਦਾ ਹੈ ਜੇ ਬਣਾਉਣਾ ਬਣਦਾ ਹੈ ਤੇ। ਹੁਣ ਫੁੱਲ ਚੀਜ਼ ਵਾਲਾ ਏਕਮ ਵਾਸਤੇ ਹੈ।
ਲੋ ਜੀ, ਸਾਡੇ ਸੈਂਡਵਿਚ ਰੈਡੀ ਨੇ, ਖਾਣ ਵਾਲੇ ਖਾ ਵੀ ਰਹੇ ਨੇ। ਇਹਦੀ ਸਲਾਈਸ ਵੇਖ ਲਓ, ਇਹਦੇ ਡੈਡੀ ਨੇ ਕੱਟ ਕੇ ਕਿਵੇਂ ਦਿੱਤੀ ਹੈ ਔਰ ਆਹ ਸਲਾਈਸ ਮੈਂ ਆਪ ਕੱਟੀ ਹੈ। ਜਿਨ੍ਹਾਂ ਨੂੰ ਟੈਲੈਂਟ ਹੁੰਦਾ, ਉਹ ਕੰਮ ਐਵੇਂ ਦੇ ਕਰਦੇ ਨੇ, ਖਾਣ ਵਾਲੇ ਕੰਮ ਉਵੇਂ ਦੇ ਕਰਦੇ ਨੇ। ਹੁਣ ਵੀ ਆਪਾਂ ਖਾ ਰਹੇ। ਤੁਸੀਂ ਆਪਦੀ ਸਲਾਈਸ ਵੀ ਐਵੇਂ ਕੱਟੀ ਹੈ? ਅੱਛਾ। ਰੈਸਿਪੀ ਘਰੇ ਟਰਾਈ ਕਰੋ, ਬਣਾਓ ਤੇ ਖਾਓ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ ਜੀ। ਬਾਏ।